T20 world cup ਨੂੰ ਲੈ ਕੇ ਅੱਜ ਭਾਰਤ ਤੇ ਸਾਊਥ ਅਫਰੀਕਾ ਦਾ ਜਿਹੜਾ ਫਾਈਨਲ ਮੈਚ ਹੋਣਾ ਤੇ ਲੋਕਾਂ ਦੇ ਵਿੱਚ ਵੀ ਕਾਫੀ ਉਤਸ਼ਾਹ ਦੇਖਣ ਨੂੰ ਮਿਲ ਰਿਹਾ ਹੈ। ਗੱਲਬਾਤ ਕਰਦੇ ਹਾਂ। ਕੀ ਨਾਮ ਜੀ ਤੁਹਾਡਾ?
ਨਮਸਕਾਰ ਜੀ, ਸਾਰੇ ਦਰਸ਼ਕਾਂ ਨੂੰ ਮੇਰਾ ਨਮਸਕਾਰ। ਮੇਰਾ ਨਾਮ ਜਗਮੋਹਨ ਕਨੌਜੀਆ ਜੀ।
ਕੀ ਕਹਿਣਾ ਚਾਹੋਗੇ ਜੀ, ਅੱਜ ਸਾਊਥ ਅਫਰੀਕਾ ਤੇ ਭਾਰਤ ਦਾ ਜਿਹੜਾ ਫਾਈਨਲ ਮੈਚ ਹੈ, ਕਿਸ ਤਰ੍ਹਾਂ ਦੇਖਦੇ ਟੀਮ ਨੂੰ?
ਇਹ ਜਿਹੜਾ ਵੈਸਟ ਇੰਡੀਜ਼ ਦੇ ਵਿੱਚ T20 world cup 2024 ਖੇਡਿਆ ਜਾ ਰਿਹਾ, ਉਹਦੇ ਵਿੱਚ ਸਾਡੀ ਭਾਰਤ ਦੀ ਜਿਹੜੀ ਟੀਮ ਹੈ, ਟੀਮ ਇੰਡੀਆ, ਉਹਨੇ ਬਹੁਤ ਅੱਛਾ ਪ੍ਰਦਰਸ਼ਨ ਕਰਕੇ ਲਗਾਤਾਰ ਸਾਰੇ ਦੇਸ਼ਾਂ ਨੂੰ ਹਰਾ ਕੇ, ਇੱਥੇ ਤੱਕ ਕਿ ਕੋਈ ਵੀ ਮੈਚ ਨਹੀਂ ਹਾਰੇ ਟੂਰਨਾਮੈਂਟ ਦੇ ਵਿੱਚ, ਵਰਲਡ ਕੱਪ ਵਿੱਚ ਕੋਈ ਮੈਚ ਨਹੀਂ ਹਾਰੇ। ਅੱਜ ਉਹ ਫਾਈਨਲ 'ਚ ਪਹੁੰਚ ਚੁੱਕੇ, ਜਿਨ੍ਹਾਂ ਦਾ ਮੁਕਾਬਲਾ ਅੱਜ ਸਾਊਥ ਅਫਰੀਕਾ ਨਾਲ ਹੋਣ ਜਾ ਰਿਹਾ। ਤੇ ਉਹਨਾਂ ਦੇ ਮੱਦੇਨਜ਼ਰ ਰੱਖਦੇ ਹੋਏ ਮੈਂ ਅੱਜ 11 ਪਤੰਗਾਂ ਤਿਆਰ ਕੀਤੀਆਂ ਨੇ, ਜਿਹਦੇ 'ਚ ਮੈਂ ਟੀਮ ਇੰਡੀਆ ਦੇ ਸਾਰੇ ਖਿਡਾਰੀਆਂ ਦੀਆਂ ਫੋਟੋਆਂ ਲਗਾ ਕੇ ਤੇ ਵਰਲਡ ਕੱਪ ਉਹਦੇ ਦੀ ਫੋਟੋ ਬਣਾ ਕੇ ਅੱਜ ਮੈਂ ਉਹਨਾਂ ਨੂੰ ਸ਼ੁਭ ਕਾਮਨਾਵਾਂ ਦਿੱਤੀਆਂ ਜੀ।
ਕਿਸ ਤਰ੍ਹਾਂ ਤੁਹਾਡੇ ਮਨ ਦੇ ਵਿੱਚ ਆਇਆ ਕਿ ਤੁਸੀਂ ਭਾਰਤ ਦੀ ਟੀਮ ਨੂੰ ਬੈਸਟ ਵਿਸ਼ ਦੇਣ ਵਾਸਤੇ ਪਤੰਗਾਂ ਤਿਆਰ ਕੀਤੀਆਂ?
ਮੈਂ ਜੀ ਇੱਕ ਪਤੰਗ ਪ੍ਰੇਮੀ ਦੇ ਨਾਲ ਨਾਲ ਕ੍ਰਿਕਟ ਪ੍ਰੇਮੀ ਵੀ ਹਾਂ। ਸਾਡੇ ਭਾਰਤ ਵਿੱਚ ਜਦੋਂ ਵੀ ਜਾਂ ਕਿਸੇ ਦੇਸ਼ ਵਿੱਚ ਵੀ ਕ੍ਰਿਕਟ ਦਾ ਜੋ ਵੀ ਵੱਡਾ ਟੂਰਨਾਮੈਂਟ ਖੇਡਿਆ ਜਾਂਦਾ ਜਾਂ ਵੱਡਾ ਕੋਈ ਸੀਰੀਜ਼ ਖੇਡੀ ਜਾਂਦੀ, ਵਰਲਡ ਕੱਪ ਖੇਡਿਆ ਜਾਂਦਾ, ਉਹਦੇ ਮੱਦੇਨਜ਼ਰ ਮੈਂ ਆਪਣੇ ਭਾਰਤੀ ਟੀਮ ਵਾਸਤੇ ਪਤੰਗਾਂ ਬਣਾ ਕੇ ਭਾਰਤੀ ਟੀਮ ਨੂੰ ਸ਼ੁਭ ਕਾਮਨਾਵਾਂ ਦਿੰਦਾ। ਜਿਸ ਤਰ੍ਹਾਂ ਮੈਂ ਅੱਜ ਪਤੰਗਾਂ ਬਣਾਈਆਂ, ਇਹਨਾਂ ਦੇ ਵਿੱਚ ਮੈਂ ਖਾਸ ਕਰਕੇ ਰੋਹਿਤ ਸ਼ਰਮਾ, ਵਿਰਾਟ ਕੋਹਲੀ, ਜਡੇਜਾ ਜੀ, ਪੰਤ ਜੀ ਤੇ ਅਰਸ਼ਦੀਪ ਸਿੰਘ, ਸਾਡੇ ਜਿਹੜੇ ਪੰਜਾਬ ਦੇ ਬਾਲਰ ਹੈਗੇ ਨੇ ਵਧੀਆ, ਤੇ ਬੁਮਰਾ ਜੀ ਹੈਗੇ, ਉਹਨਾਂ ਦੀਆਂ ਮੈਂ ਤਸਵੀਰਾਂ ਲਾ ਕੇ ਪਤੰਗਾਂ ਤਿਆਰ ਕੀਤੀਆਂ ਤੇ ਆਪਣੇ ਇੰਡੀਆ ਵੱਲੋਂ ਉਹਨਾਂ ਨੂੰ ਵਿਸ਼ਿਜ਼ ਕੀਤੀ ਹੈ ਕਿ ਅੱਜ ਦਾ ਮੈਚ, ਜਿਸ ਤਰ੍ਹਾਂ ਸਾਨੂੰ ਇੱਕ ਵਾਰੀ ਇਹ ਮੈਚ ਕਪਿਲ ਦੇਵ ਤੇ ਦੂਸਰੇ ਮਹਿੰਦਰ ਸਿੰਘ ਧੋਨੀ ਨੇ ਜਿਤਾ ਕੇ ਸਾਡੀ ਭਾਰਤ ਦੀ ਝੋਲੀ 'ਚ ਪਾਇਆ ਸੀਗਾ, ਉਸ ਤਰ੍ਹਾਂ ਅੱਜ ਕਪਤਾਨ ਰੋਹਿਤ ਸ਼ਰਮਾ ਦੀ ਕਪਤਾਨੀ ਦੇ ਅਗਵਾਈ ਵਿੱਚ ਅਗਵਾਈ ਕਰ ਰਹੀ ਹੈ ਜਿਹੜੀ ਇਹ ਟੀਮ ਹੈ, ਉਹ ਜਿਹੜਾ ਵਰਲਡ ਕੱਪ ਜਿੱਤ ਕੇ ਸਾਡੇ ਭਾਰਤ ਦੀ ਝੋਲੀ ਵਿੱਚ ਪਾਏਗਾ ਜੀ।
ਜੇ ਗੱਲ ਕਰਾਂ ਸਭ ਤੋਂ ਜਿਹੜੀ ਬੈਸਟ ਬੈਟਿੰਗ ਕਿਹਦੀ ਰਹੀ ਹੈ ਤੇ ਜਿਹੜੀ ਬੈਸਟ ਬੋਲਿੰਗ ਸਭ ਤੋਂ ਵਧੀਆ ਕਿਹਦੀ ਰਹੀ ਹੈ?
ਸਭ ਤੋਂ ਵਧੀਆ ਬੈਟਿੰਗ ਇਸ ਟਾਈਮ ਰੋਹਿਤ ਸ਼ਰਮਾ ਜੀ ਬਹੁਤ ਅੱਛਾ ਖੇਡ ਰਹੇ ਨੇ, ਪੰਤ ਜੀ ਬਹੁਤ ਅੱਛਾ, ਰਿਸ਼ਭ ਪੰਤ ਬਹੁਤ ਅੱਛਾ ਖੇਡ ਰਹੇ ਨੇ। ਉਹਨਾਂ ਤੋਂ ਇਲਾਵਾ ਜਿਹੜੇ ਜਡੇਜਾ ਜੀ ਹੈਗੇ, ਉਹਨਾਂ ਦਾ ਯੋਗਦਾਨ ਬਹੁਤ ਅੱਛਾ ਹੈਗਾ ਜਡੇਜਾ ਜੀ ਦਾ, ਔਰ ਪਾਂਡੇ ਬਹੁਤ ਅੱਛਾ ਖੇਡ ਰਹੇ। ਜੋ ਬਾਲਿੰਗ ਦੇ ਉਹਦਾ ਰੁਖ ਵੇਖੀਏ ਤੇ ਸਾਡੇ ਜਿਹੜੇ ਹਰਸ਼ਦੀਪ ਜੀ ਹੈਗੇ ਨੇ ਪੰਜਾਬ ਦੇ, ਬਹੁਤ ਅੱਛੇ ਬਾਲਰ ਨੇ। ਉਹ ਲਗਾਤਾਰ ਮੈਨ ਆਫ the match ਜਾ ਰਹੇ ਨੇ ਵਿਕਟਾਂ ਨਿਕਾਲ ਕੇ, ਤੇ ਉਹਨਾਂ ਨਾਲ ਉਹਨਾਂ ਦਾ ਸਾਥ ਨਿਭਾ ਰਹੇ ਨੇ ਬੁਮਰਾ ਜੀ, ਤੇ ਬੁਮਰਾ ਜੀ ਦੀ ਬਾਲਿੰਗ ਬਹੁਤ ਅੱਛੀ ਹੈ। ਉਸ ਤੋਂ ਬਾਅਦ ਜਿਹੜੇ ਪਾਂਡੇ ਜੀ ਹੈਗੇ, ਜਡੇਜਾ ਜੀ ਹੈਗੇ, ਇਹਨਾਂ ਦੀ ਸਪਿਨ ਬਹੁਤ ਅੱਛੀ ਕਾਮਯਾਬ ਹੈਗੀ ਹੈ। ਸਾਨੂੰ ਆਸ ਹੈ ਕਿ ਅੱਜ ਦੀ ਅੱਛੀ ਬੈਟਿੰਗ ਕਰਨਗੇ, ਬੈਟਿੰਗ ਦਾ ਅੱਛਾ ਪ੍ਰਦਰਸ਼ਨ ਕਰਨਗੇ। ਉਸ ਤੋਂ ਬਾਅਦ ਪਹਿਲਾਂ ਟਾਸ ਜਿੱਤਣਗੇ, ਬੈਟਿੰਗ ਕਰਕੇ ਫਿਰ ਮੁੜ ਕੇ ਜਦੋਂ ਬਾਲਿੰਗ ਦਾ ਟਾਈਮ ਆਏਗਾ ਤਾਂ ਫਿਰ ਜਿਹੜੇ ਜਿਹੜੇ ਸਾਡੇ ਮਹਾਨ ਬਾਲਰ ਹੈਗੇ ਨੇ, ਬਾਲਿੰਗ ਤੇ ਟੀਮ ਨੂੰ ਛੇਤੀ ਨਿਪਟਾ ਦੇਣਗੇ। ਇਸ ਤਰੀਕੇ ਵਰਲਡ ਕੱਪ ਦੇ ਵਿੱਚ ਸਾਊਥ ਅਫਰੀਕਾ ਨੂੰ ਹਰਾ ਕੇ ਜਿਹੜਾ ਫਾਈਨਲ ਮੈਚ ਭਾਰਤ ਦੀ ਝੋਲੀ 'ਚ ਪਾਉਣਗੇ ਜੀ।
ਜੇ ਮੈਂ ਵਿਰਾਟ ਕੋਹਲੀ ਦੀ ਗੱਲ ਕਰਾਂ ਤਾਂ ਜਦੋਂ ਵਿਰਾਟ ਕੋਹਲੀ ਗਰਾਊਂਡ ਦੇ ਵਿੱਚ ਆਉਂਦੇ ਆ ਤੇ ਲੋਕਾਂ ਦੇ ਵਿੱਚ ਕਾਫੀ ਉਤਸ਼ਾਹ ਦੇਖਣ ਨੂੰ ਮਿਲਦਾ। ਜਿਹੜੀਆਂ ਆਪੋਜ਼ਿਟ ਟੀਮਾਂ ਹੁੰਦੀਆਂ ਨੇ, ਉਹਨਾਂ ਵਿੱਚ ਕਾਫੀ ਧੜਕਣਾਂ ਜਿਹੜੀਆਂ ਵੱਧ ਜਾਂਦੀਆਂ। ਕਿਸ ਤਰ੍ਹਾਂ ਦੇਖਦੇ ਬੈਟਿੰਗ, ਐਰਕੀ ਬੈਟਿੰਗ ਕਿਸ ਤਰ੍ਹਾਂ ਦੇਖਦੇ ਉਹਨਾਂ ਦੀ?
ਇਹ ਜੀ ਜਿਹੜੇ ਵਿਰਾਟ ਕੋਹਲੀ, ਪਿਛਲਾ ਜਿਹੜਾ ਵਰਲਡ ਕੱਪ 50-50 ਹੋਇਆ ਸੀ, ਉਹ 'ਚ ਵਿਰਾਟ ਕੋਹਲੀ ਜੀ ਨੇ ਬਹੁਤ ਅੱਛਾ ਪ੍ਰਦਰਸ਼ਨ ਕੀਤਾ ਸੀ ਤੇ ਫਾਸਟੈਸਟ ਇਹਨਾਂ ਨੇ ਸੈਂਚਰੀਆਂ ਵੀ ਮਾਰੀਆਂ ਸੀਗੀਆਂ। ਪਰ ਉਹਦੇ ਮੱਦੇਨਜ਼ਰ ਇਹ ਬਾਵਜੂਦ ਇਹ ਕਿ ਜਿਹੜਾ ਵਰਲਡ ਕੱਪ ਸ਼ੁਰੂ ਹੋ ਰਿਹਾ, 2020 ਜਿਹੜਾ ਚੱਲ ਰਿਹਾ, ਇਹਦੇ 'ਚ ਕਾਰਨ ਇਹ ਹੈਗਾ ਕਿ ਜਿਹੜੇ ਵਿਰਾਟ ਕੋਹਲੀ ਜੀ ਸਭ ਤੋਂ ਫੇਸਿੰਗ ਕਰਨ ਆ ਜਾਂਦੇ ਨੇ ਉੱਪਰ, ਪਰ ਉਹ ਉੱਥੇ ਉਹਨਾਂ ਨੂੰ ਸਾਡੀ ਇਹੀ ਅਪੀਲ ਹੈ ਕਿ ਉਹ ਵਨ ਡਾਊਨ ਜਾਂ ਟੂ ਡਾਊਨ ਤੇ ਆ ਕੇ ਬੈਟਿੰਗ ਕਰਨ। ਉਹਦੇ ਉੱਤੇ ਸਾਡੇ ਜਿਹੜੇ ਕ੍ਰਿਕਟ ਪ੍ਰੇਮੀ ਹੈ ਤੇ ਸਾਡੀ ਟੀਮ ਦਾ ਹੌਸਲਾ ਵਧਿਆ ਰਹਿੰਦਾ ਕਿ ਜੇਕਰ ਕੋਈ ਖਿਡਾਰੀ ਆਊਟ ਵੀ ਹੋਏ, ਸਾਨੂੰ ਇਹ ਆਸ ਹੁੰਦੀ ਹੈ ਕਿ ਮਗਰ ਵਿਰਾਟ ਕੋਹਲੀ ਖੇਡਣ ਵਾਸਤੇ ਬੈਠਾ, ਉਹ ਅੱਛੀ ਸਕੋਰ ਮਾਰਨਗੇ ਵਿਰਾਟ ਕੋਹਲੀ ਜੀ। ਇਸ ਕਰਕੇ ਥੋੜ੍ਹੇ ਅਸੀਂ ਮਾਯੂਸ ਹੈਗੇ ਹਾਂ ਕਿ ਉਹ ਨਹੀਂ ਚੱਲ ਪਾ ਰਹੇ। ਅੱਜ ਸ਼ਾਇਦ ਅੱਛਾ ਪ੍ਰਦਰਸ਼ਨ ਕਰਨਗੇ। ਅੱਜ ਵਰਲਡ ਕੱਪ ਦਾ ਫਾਈਨਲ ਹੈ। ਅੱਜ ਸਾਨੂੰ ਆਸ ਪੂਰੀ ਹੈ ਕਿ ਵਿਰਾਟ ਕੋਹਲੀ ਜੀ ਰੋਹਿਤ ਸ਼ਰਮਾ ਜੀ ਦੇ ਨਾਲ ਅੱਛਾ ਪ੍ਰਦਰਸ਼ਨ ਕਰਨਗੇ ਤੇ ਜਿਹੜਾ ਫਾਈਨਲ ਜ਼ਰੂਰ ਜਿੱਤਣਗੇ ਜੀ।
ਗੱਲ ਕਰਾਂ ਸਿੰਘ is king ਤੇ ਪੰਜਾਬ ਦਾ ਇੱਕ ਨੌਜਵਾਨ ਅਰਸ਼ਦੀਪ ਸਿੰਘ, ਉਹਨਾਂ ਦੀ ਬੋਲਿੰਗ ਨੂੰ ਕਿੱਦਾਂ ਦੇਖਦੇ ਜੀ?
ਬਹੁਤ ਅੱਛਾ ਜੀ, ਜਿਹੜੇ ਸਾਡੇ ਅਰਸ਼ਦੀਪ ਹੈਗੇ, ਪੰਜਾਬ ਦੇ ਕਿੰਗ ਸਿੰਘ ਹੈਗੇ ਨੇ ਜੀ, ਬਹੁਤ ਅੱਛਾ ਉਹਨਾਂ ਨੇ ਪ੍ਰਦਰਸ਼ਨ ਕੀਤਾ। ਹਰ ਵਾਰੀ ਉਹਨਾਂ ਨੇ ਅੱਛੀਆਂ ਵਿਕਟਾਂ ਲੈ ਕੇ ਮੈਨ ਆਫ the match ਲਿਆ। ਬਹੁਤ ਅੱਛੀ ਬਾਲਿੰਗ ਕਰ ਰਹੇ, ਉਹਨਾਂ ਦੀ ਬਦੌਲਤ ਅੱਜ ਅਸੀਂ ਇੱਥੇ ਤੱਕ ਪਹੁੰਚੇ ਹਾਂ। ਉਹ ਤੇ ਬੁਮਰਾਹ ਜੀ ਦੀ ਬਦੌਲਤ ਉਹਨਾਂ ਦੀ ਅੱਛੀ ਬਾਲਿੰਗ ਕਰ ਰਹੇ, ਟੀਮ ਜਿਹੜੀ ਹੈ ਉਹ ਸਸਤੇ 'ਚ ਨਿਪਟਾ ਦੇ ਲੈਂਦੇ ਨੇ। ਜੇਕਰ ਸਾਡੀ ਬਾਲਿੰਗ ਅੱਛੀ ਹੈ, ਬੈਟਿੰਗ ਅੱਛੀ ਹੈ, ਤੇ ਸਾਡੀ ਟੀਮ ਬੜੀ ਮਜ਼ਬੂਤ ਬਣ ਜਾਏਗੀ ਜੀ।
ਲੇਕਿਨ ਤੁਸੀਂ ਭਾਰਤ ਦੇ ਵਿੱਚ ਰਹਿੰਦੇ ਜੇ, ਤੁਸੀਂ ਟੀਮ ਇੰਡੀਆ ਨੂੰ ਬੈਸਟ ਵਿਸ਼ ਦੇਣਾ, ਉਹਨਾਂ ਦੀਆਂ ਪਤੰਗਾਂ ਤਿਆਰ ਕੀਤੀਆਂ ਨੇ। ਮੈਂ ਇੱਥੇ ਪਤੰਗ ਇੱਕ ਹੋਰ ਵੀ ਦੇਖ ਰਿਹਾ ਜਿੱਥੇ ਤੁਸੀਂ ਸਾਊਥ ਅਫਰੀਕਾ ਦੇ ਵੀ ਪਤੰਗ ਬਣਾਈ, ਉਹਦੇ ਜਿੰਨੇ ਵੀ ਖਿਡਾਰੀ ਉਹਨਾਂ ਦੀ ਫੋਟੋ ਲਗਾਈ ਉਹ।
ਜੀ ਹਾਂ, ਮੈਂ ਇਹ ਪਤੰਗਾਂ ਦੇ ਵਿੱਚ ਸਾਊਥ ਅਫਰੀਕਾ ਦੀ ਪਤੰਗ ਤਿਆਰ ਕੀਤੀ ਹੈ, ਉਹਨਾਂ ਦੇ ਖਿਡਾਰੀਆਂ ਪਤੰਗ ਬਣਾਈ ਹੈ। ਇਸ ਕਰਕੇ ਸਾਨੂੰ ਇਹ ਪਤਾ ਲੱਗੇਗਾ, ਅਸੀਂ ਕਹਿਣ ਵਾਲੇ ਬਣਾਂਗੇ ਕਿ ਆਪਾਂ ਸਾਊਥ ਅਫਰੀਕਾ ਨੂੰ ਹਰਾ ਕੇ ਤੇ ਸਾਡੀ ਟੀਮ ਇੰਡੀਆ ਜਿੱਤੀ ਹੈ। ਜੇਕਰ ਮੈਂ ਉਹਨਾਂ ਦੀ ਪਤੰਗ ਬਣਾਈ ਹੈ ਤੇ ਜਿਹੜੀ ਮੈਂ ਵਿਸ਼ਿਸ਼ ਹੈ ਰੋਹਿਤ ਸ਼ਰਮਾ ਨੂੰ ਕੀਤੀ ਹੈ, ਆਪਣੀ ਟੀਮ ਇੰਡੀਆ ਨੂੰ ਵਿਸ਼ਿਸ਼ ਦਿੱਤੀ ਹੈ ਜਿੱਤ ਵਾਸਤੇ, ਉਹਨਾਂ ਦੇ ਮੈਂ ਸਿੰਪਲ ਪਤੰਗ ਬਣਾਈ ਹੈ, ਪਰ ਵੇਖਣ ਵਾਸਤੇ ਬਣਾਈ ਤੇ ਸਾਨੂੰ ਪਤਾ ਲੱਗੇ ਕਿ ਸਾਡਾ ਮੁਕਾਬਲਾ ਇਹਨਾਂ ਨਾਲ ਜਾ ਰਿਹਾ, ਇੱਕ ਯਾਦਗਾਰੀ ਮੈਚ ਹੋ ਜਾਏਗਾ ਜੀ।
ਲੇਕਿਨ ਜੇ ਮੈਂ ਗੱਲ ਕਰਾਂ, ਜਦੋਂ ਵੀ ਟੀਮ ਇੰਡੀਆ ਭਾਰਤ ਦੀ ਤੇ ਪਾਕਿਸਤਾਨ ਦਾ ਜਦੋਂ ਮੈਚ ਹੁੰਦਾ ਤਾਂ ਲੋਕਾਂ ਦੇ ਵਿੱਚ ਕਾਫੀ ਉਤਸ਼ਾਹ ਦੇਖਣ ਨੂੰ ਮਿਲਦਾ। ਜਿਹੜੀਆਂ ਗਰਾਊਂਡਾਂ ਖਾਲੀ ਉਹ ਨੱਕੋ ਨੱਕ ਭਰੀਆਂ ਹੁੰਦੀਆਂ ਨੇ। ਤੇ ਜੇ ਅੱਜ ਦੀ ਗੱਲ ਕਰੀਏ ਸਾਊਥ ਅਫਰੀਕਾ ਤੇ ਭਾਰਤ ਦੀ ਟੀਮ ਦਾ ਜਿਹੜਾ ਫਾਈਨਲ ਮੈਚ ਹੈ ਨਾ, ਕਿੰਨਾ ਕੁ ਲੋਕਾਂ 'ਚ ਉਤਸ਼ਾਹ ਦੇਖਣ ਨੂੰ ਮਿਲਿਆ?
ਕਰੇਜ਼ ਤੇ ਓਨਾ ਹੈ ਜੀ, ਹਰ ਜਿਹੜਾ ਕ੍ਰਿਕਟ ਪ੍ਰੇਮੀ ਹੈ, ਕ੍ਰਿਕਟ ਬੜੇ ਸ਼ੌਂਕ ਨਾਲ ਦੇਖਦਾ, ਪਰ ਜਦੋਂ ਪਾਕਿਸਤਾਨ ਦੀ ਟੀਮ ਖੇਡਦੀ ਹੈ ਨਾ, ਸਾਡੇ ਵਾਸਤੇ ਕੋਈ ਮਾਹੌਲ ਵੱਖਰਾ ਹੀ ਬਣ ਜਾਂਦਾ, ਕਿਉਂਕਿ ਪਾਕਿਸਤਾਨ ਦੇ ਮੈਚ ਨਾਲ ਸਾਡਾ ਯੁੱਧ ਟਾਈਪ ਦਾ ਮੈਚ ਬਣ ਜਾਂਦਾ।
ਸਾਡਾ ਜਿਹੜਾ ਭਾਰਤ ਦੇਸ਼ ਹੈ, ਬਹੁਤ ਪ੍ਰੇਮੀ ਦੇਸ਼ ਹੈ, ਸਾਰੇ ਦੇਸ਼ਾਂ ਨਾਲ ਪ੍ਰੇਮ ਕਰਦਾ। ਅਸੀਂ ਗੋਲਾ ਬਰੂਦ ਦੀ ਲੜਾਈ ਨਹੀਂ ਲੜਨਾ ਚਾਹੁੰਦੇ। ਸਾਡੀ ਜਿਹੜੀ ਭਾਰਤ ਦੀ ਟੀਮ ਹੈ, ਪਾਕਿਸਤਾਨ ਨੂੰ ਬੈਟ ਦੇ ਗੇਂਦ ਨਾਲ ਹੀ ਹਰਾ ਕੇ ਪਿੱਛੇ ਕਰ ਦਿੰਦੀ ਹੈ ਤੇ ਉਹਦੇ ਵਿੱਚ ਖੂਨ ਖਰਾਬੇ ਦੀ ਲੋੜ ਨਹੀਂ ਪੈਂਦੀ। ਤੇ ਅਸੀਂ ਬੜੇ ਖੁਸ਼ ਹੁੰਦੇ ਹਾਂ ਜਦੋਂ ਸਾਡਾ ਭਾਰਤ ਪਾਕਿਸਤਾਨ ਨੂੰ ਹਰਾਉਂਦਾ। ਤੇ ਅਸੀਂ ਵੀ ਇਹ ਮਾਯੂਸ ਹੈਗੇ ਹਾਂ ਕਿ ਜਿਹੜੀ ਪਾਕਿਸਤਾਨ ਦੀ ਟੀਮ ਹਲੇ ਫਾਈਨਲ ਚੋਂ ਬਾਹਰ ਨਹੀਂ ਸੀ ਹੋਣੀ ਚਾਹੀਦੀ। ਸਾਡਾ ਆਖਰੀ ਇਹੀਓ ਸੀਗੀ ਖਵਾਹਿਸ਼ ਕਿ ਜਿਹੜਾ ਇਹ ਲਾਸਟ ਮੁਕਾਬਲਾ ਹੈਗਾ ਪਾਕਿਸਤਾਨ ਦਾ ਤੇ ਹਿੰਦੁਸਤਾਨ ਦਾ ਹੋਵੇ ਤੇ ਉਹਦੇ ਵਿੱਚ ਹਿੰਦੁਸਤਾਨ ਪਾਕਿਸਤਾਨ ਨੂੰ ਹਰਾ ਕੇ ਜਿੱਤ ਪ੍ਰਾਪਤ ਕਰੇ ਤੇ ਉਸ ਦਾ ਤਾਂ ਨਜ਼ਾਰਾ ਕੁਝ ਹੋਰ ਤਰ੍ਹਾਂ ਦਾ ਹੋਣਾ ਚਾਹੀਦਾ ਸੀਗਾ ਜੀ।
ਤੇ ਤੁਸੀਂ ਤਾਂ ਪਤੰਗਾਂ ਤਿਆਰ ਕਰਕੇ ਭਾਰਤ ਦੀ ਟੀਮ ਨੂੰ ਬੈਸਟ ਵਿਸ਼ ਦਿੱਤੀ ਹੈ। ਲੋਕਾਂ ਵਿੱਚ ਕਾਫੀ ਕਿਸ ਤਰ੍ਹਾਂ ਜਿਹੜੇ ਟੀਮ ਇੰਡੀਆ ਨੂੰ ਵਧਾਈ ਦੇ ਰਹੇ ਨੇ?
ਲੋਕੀ ਕਾਫੀ ਖੁਸ਼ ਨਜ਼ਰ ਆ ਨੇ ਕਿਉਂਕਿ ਸਾਡਾ ਭਾਰਤ ਦੀ ਕ੍ਰਿਕਟ ਬਹੁਤ ਅੱਛੀ ਹੈ। ਇਹ ਜਦੋਂ ਵੀ ਖੇਡਦੀ ਹੈ, ਫਾਈਨਲ 'ਚ ਜ਼ਰੂਰ ਪਹੁੰਚ ਜਾਂਦੀ ਹੈ। ਪਿਛਲੀ ਵਾਰੀ ਫਾਈਨਲ 'ਚੋਂ ਹਾਰ ਗਈ ਸੀ ਤੇ ਕ੍ਰਿਕਟ ਪ੍ਰੇਮੀ ਥੋੜ੍ਹੇ ਨਿਰਾਸ਼ ਹੋਏ ਸੀਗੇ, ਪਰ ਐਤਕੀ ਆਸ ਹੈਗੀ ਕਿ ਜਿਸ ਤਰ੍ਹਾਂ ਸਾਡੇ ਖਿਲਾੜੀ, ਸਾਡੇ ਬਾਲਰ ਫਾਰਮ ਦੇ ਵਿੱਚ ਹੈਗੇ ਨੇ, ਐਤਕੀ ਉਹਨਾਂ ਨੂੰ ਹਰਾ ਕੇ ਜਿੱਤ ਜ਼ਰੂਰ ਪ੍ਰਾਪਤ ਕਰਨਗੇ।
ਇਹ ਜੀ ਸਾਡੇ ਨਾਲ ਜਗਮੋਹਨ ਕਨੌਜੀਆ ਨੇ, ਜਿਨ੍ਹਾਂ ਨੇ ਪਤੰਗਾਂ ਤਿਆਰ ਕਰਕੇ ਟੀਮ ਇੰਡੀਆ ਨੂੰ ਬੈਸਟ ਵਿਸ਼ ਦਿੱਤੀ ਹੈ ਤੇ ਅਸੀਂ ਵੀ ਚਾਹੁੰਦੇ ਹਾਂ ਕਿ ਭਾਰਤ ਦੀ ਜਿਹੜੀ ਟੀਮ ਹੈ, ਵਰਲਡ ਕੱਪ ਜਿੱਤ ਕੇ ਭਾਰਤ ਦੀ ਝੋਲੀ ਵਿੱਚ ਪਾਵੇ। ਮੈਨੂੰ ਦਿਓ ਇਜਾਜ਼ਤ, ਅਮਨਦੀਪ ਸਿੰਘ, ਅੰਮ੍ਰਿਤਸਰ।